ਅੱਤ ਦੀ ਗਰਮੀ ਦੇ ਕਾਰਨ ਹਰ ਕੋਈ ਪਰੇਸ਼ਾਨ ਹੈ। ਇਸ ਗਰਮੀ ਨੇ ਹਰ ਇੱਕ ਦੇ ਸਾਹ ਸੁਕਾਏ ਪਏ ਨੇ। ਜਿੱਥੇ ਇਸ ਗਰਮੀ ਦੇ ਵਿੱਚ ਕੋਈ ਵੀ ਆਪਣੇ ਘਰ ਤੋਂ ਬਾਹਰ ਨਹੀਂ ਨਿਕਲਦਾ, ਉੱਥੇ ਹੀ ਇਸ ਕਿਸਾਨ ਦੇ ਵੱਲੋਂ ਆਪਣੀ ਇਨਸਾਨੀਅਤ ਦੀ ਇੱਕ ਵੱਡੀ ਮਿਸਾਲ ਪੇਸ਼ ਕੀਤੀ ਗਈ ਹੈ। ਇਸ ਕਿਸਾਨ ਦੇ ਵੱਲੋਂ ਪੰਛੀ ਦੀ ਸੰਭਾਲ ਦੇ ਲਈ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਦਰਅਸਲ ਇਹ ਕਿਸਾਨ ਖੇਤਾਂ ਦੇ ਵਿੱਚ ਝੋਨਾ ਬੀਜਣ ਗਿਆ ਸੀ। ਇਸ ਦੌਰਾਨ ਉਸਨੇ ਦੇਖਿਆ ਕਿ ਉਸਦੇ ਖੇਤ ਦੇ ਵਿੱਚ ਪੰਛੀਆਂ ਦੇ ਆਂਡੇ ਪਏ ਹੋਏ ਸਨ। ਤੇਜ਼ ਧੁੱਪ ਨੂੰ ਦੇਖ ਕੇ ਕਿਸਾਨ ਨੇ ਬੀਜਾਂ ਦੇ ਵਾਲਾ ਥੈਲਾ ਪਾੜ ਕੇ ਅਤੇ ਚਾਰ ਲੱਕੜੀਆਂ ਦਾ ਇੰਤਜ਼ਾਮ ਕਰਕੇ ਆਂਡਿਆਂ ਅਤੇ ਪੰਛੀਆਂ ਦੇ ਲਈ ਛਾਂ ਕਰ ਦਿੱਤੀ ਅਤੇ ਪੀਣ ਦੇ ਲਈ ਪਾਣੀ ਦਾ ਵੀ ਪ੍ਰਬੰਧ ਕਰ ਦਿੱਤਾ। ਇਸ ਕਿਸਾਨ ਦਾ ਕਹਿਣਾ ਹੈ ਕਿ ਆਪਣੇ ਆਂਡਿਆਂ ਨੂੰ ਖੇਤ ਦੇ ਵਿੱਚ ਛੱਡ ਕੇ ਪੰਛੀ ਪਾਣੀ ਪੀਣ ਦੇ ਲਈ ਚਲਾ ਜਾਂਦਾ ਸੀ, ਜਿਸ ਦੇ ਲਈ ਉਸਨੇ ਪਾਣੀ ਵੀ ਰੱਖਿਆ ਹੋਇਆ ਹੈ। ਜਿਸ ਤੋਂ ਬਾਅਦ ਇਹ ਪੰਛੀ ਖੇਤ ਦੇ ਵਿੱਚ ਵਾਪਸ ਆ ਗਿਆ ਅਤੇ ਛਾਂ ਦੇ ਵਿੱਚ ਆਪਣੇ ਆਂਡਿਆਂ ਦੀ ਰਾਖੀ ਕਰਦਾ ਦੇਖਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਉਹ ਅੱਜ ਕੜਾਕੇ ਦੀ ਗਰਮੀ ਦੇ ਵਿੱਚ ਆਪਣੇ ਖੇਤ ਦੇ ਵਿੱਚ ਕੰਮ ਕਰ ਰਿਹਾ ਸੀ, ਤਾਂ ਉਸਨੇ ਦੇਖਿਆ ਕਿ 46 ਡਿਗਰੀ ਤਾਪਮਾਨ ਦੇ ਵਿੱਚ ਪੰਛੀਆਂ ਦੇ ਆਂਡੇ ਪਏ ਹੋਏ ਸਨ। ਇਹਨਾਂ ਆਂਡਿਆਂ ਨੂੰ ਛਾਂ ਦੇਣ ਦੇ ਲਈ ਉਸਨੇ ਖੇਤ ਦੇ ਵਿੱਚ ਬੀਜੇ ਜਾ ਰਹੇ ਬੀਜਾਂ ਦੀ ਥੈਲੀ ਨੂੰ ਪਾੜ ਦਿੱਤਾ ਅਤੇ ਚਾਰ ਲੱਕੜੀਆਂ ਦਾ ਪ੍ਰਬੰਧ ਕਰਕੇ ਪੰਛੀਆਂ ਦੇ ਆਂਡਿਆਂ ਉੱਤੇ ਛਾਂ ਦਾ ਪ੍ਰਬੰਧ ਕਰ ਦਿੱਤਾ।
ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਸੰਦੀਪ ਕੁਮਾਰ ਕੰਬੋਜ, ਪਿੰਡ ਮੋਜਮ। ਮੈਂ ਅੱਜ ਆਪਣੇ ਖੇਤ ਵਿੱਚ ਝੋਨੇ ਦੀ ਸਿੱਧੀ ਬਿਜਾਈ ਵਾਲੀ ਡਰਿੱਲ ਕਰ ਰਿਹਾ ਸੀ ਅਤੇ ਮੈਂ ਜਦੋਂ ਡਰਿੱਲ ਕਰਦਾ ਕਰਦਾ ਜਦੋਂ ਮੈਂ ਇੱਕ ਦੇਖਿਆ ਕਿ ਇੱਕ ਪੰਛੀ ਨੇ ਮੇਰੇ ਖੇਤ ਦੇ ਵਿੱਚ ਆਂਡੇ ਦਿੱਤੇ ਹੋਏ ਨੇ ਅਤੇ ਉਸ ਦੇ ਉੱਪਰ ਕੋਈ ਛਾਂ ਨਹੀਂ ਸੀ, ਕੋਈ ਕੁਛ ਨਹੀਂ ਸੀ। ਖੇਤਾਂ 'ਚ ਆਪਾਂ ਨੂੰ ਆਮ ਨੂੰ ਪਤਾ ਹੀ ਹੈ ਵੀ ਧੁੱਪ ਦਾ ਬਹੁਤ ਜ਼ਿਆਦਾ ਸੇਕ ਲੱਗਦਾ, ਇੱਕ ਤਾਂ ਜ਼ਮੀਨ ਗਰਮ ਹੁੰਦੀ ਹੈ, ਉੱਪਰੋਂ ਗਰਮੀ ਬਹੁਤ ਜ਼ਿਆਦਾ। ਮੈਂ ਉਸ ਪੰਛੀ ਦੇ ਆਂਡਿਆਂ ਦੇ ਉੱਪਰ ਆਪਣੇ ਬੀਜ ਵਾਲਾ ਜਿਹੜਾ ਥੈਲਾ ਸੀਗਾ ਉਹ ਫਾੜ ਕੇ ਗੱਟਾ, ਅਤੇ ਉਹਦੇ ਵਾਸਤੇ ਮੈਂ ਇੱਕ ਟੈਂਪਰੇਰੀ ਘਰ ਦਾ ਪ੍ਰਬੰਧ ਕੀਤਾ, ਉਹਦੇ ਉੱਤੇ ਛਾਂ ਦਾ ਪ੍ਰਬੰਧ ਕੀਤਾ ਅਤੇ ਨਾਲ ਹੀ ਉਸ ਦੇ ਇੱਕ ਪਾਣੀ ਰੱਖਣ ਵਾਸਤੇ ਇੱਕ ਕੌਲੀ ਦਾ ਪ੍ਰਬੰਧ ਕੀਤਾ ਅਤੇ ਮੈਂ ਇਸ ਨੂੰ ਰੋਜ਼ ਪਾਣੀ ਪਾਵਾਂਗਾ। ਅਤੇ ਅੱਜ ਮੈਂ ਇਹ ਗੱਲ ਮਹਿਸੂਸ ਕੀਤੀ ਕਿ ਆਪਾਂ ਕਿਸਾਨ ਹੀ ਜਿਹੜੇ ਹੈਗੇ ਆ, ਆਪਾਂ ਪੰਛੀਆਂ ਨੂੰ ਵੀ ਬਚਾਉਂਦੇ ਹਾਂ ਅਤੇ ਆਪਾਂ ਦਰੱਖਤ ਵੀ ਕੱਟਦੇ ਹਾਂ। ਬਚਾਉਣ ਦੇ ਨਾਲ ਨਾਲ ਆਪਾਂ ਕਈ ਪਾਪ ਵੀ ਕਰ ਜਾਂਦੇ ਹਾਂ, ਦਰੱਖਤਾਂ ਨੂੰ ਕੱਟ ਜਾਂਦੇ ਹਾਂ, ਜਿਹਦੇ 'ਤੇ ਉਹਦੇ ਘੋਂਸਲੇ ਹੁੰਦੇ ਨੇ ਪੰਛੀ, ਅਤੇ ਦਵਾਈਆਂ ਚੂਹਿਆਂ ਦੀ ਪਾ ਕੇ ਕਈ ਪੰਛੀ ਮਰ ਜਾਂਦੇ ਨੇ, ਬਹੁਤ ਮਹਿਸੂਸ ਹੁੰਦਾ। ਅਤੇ ਇਸੇ ਗੱਲ ਤੋਂ ਮੈਂ ਸਾਰੇ ਕਿਸਾਨ ਵੀਰਾਂ ਨੂੰ, ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਆਪਾਂ ਇੱਕ ਪ੍ਰਣ ਕਰੀਏ। ਮੈਂ ਵੀ ਇੱਕ ਪ੍ਰਣ ਕਰਦਾ ਅਤੇ ਆਪਾਂ ਉਹ ਸਾਰੇ ਜਣੇ ਇੱਕ ਪ੍ਰਣ ਕਰੀਏ ਕਿ ਆਪਾਂ ਹਰ ਬੰਦਾ ਇੱਕ ਰੁੱਖ ਜ਼ਰੂਰ ਆਪਣੇ ਖੇਤ ਵਿੱਚ ਇੱਕ ਰੁੱਖ ਹੋਣਾ ਚਾਹੀਦਾ। ਜਿੰਨੀਆਂ ਮੋਟਰਾਂ ਨੇ, ਦੋ ਮੋਟਰਾਂ ਤਾਂ ਦੋ ਰੁੱਖ, ਜੇ ਇੱਕ ਮੋਟਰ ਹੈ ਤਾਂ ਇੱਕ ਰੁੱਖ। ਜੇ ਆਪਣੇ ਘਰ ਦੇ ਵਿੱਚ ਰੁੱਖ ਨਹੀਂ ਹੈਗਾ ਤਾਂ ਆਪਣੇ ਘਰ ਦੇ ਵਿੱਚ ਵੀ ਰੁੱਖ ਲਾਉਣੇ ਚਾਹੀਦੇ ਅਤੇ ਪੰਛੀਆਂ ਦੀ ਅਤੇ ਉਹਨਾਂ ਦੇ ਜੀਵ ਜੰਤੂਆਂ ਦੀ ਆਪਾਂ ਨੂੰ ਪੂਰੀ ਸੰਭਾਲ ਕਰਨੀ ਚਾਹੀਏ, ਤਾਂ ਕਿ ਆਪਾਂ ਇਸ ਵਾਤਾਵਰਨ ਨੂੰ, ਕੁਦਰਤ ਦੀ ਦਿੱਤੀ ਇਸ ਅਨਮੋਲ ਚੀਜ਼ ਨੂੰ ਆਪਾਂ ਸੰਭਾਲ ਕੇ ਰੱਖ ਸਕੀਏ। ਮੈਂ ਵੀ ਇਸ ਗੱਲ ਦਾ ਪ੍ਰਣ ਲੈਂਦਾ ਅਤੇ ਤੁਸੀਂ ਵੀ ਮੇਰਾ ਵੀਰ, ਸਾਰੇ ਜਣੇ ਕਿਸਾਨ ਵੀਰ ਸਭ ਇਸ ਗੱਲ ਦਾ ਪ੍ਰਣ ਲਓ ਕਿ ਆਪਾਂ ਪੰਛੀਆਂ ਨੂੰ, ਪੇੜਾਂ ਨੂੰ, ਦਰੱਖਤਾਂ ਨੂੰ ਆਪਾਂ ਬਚਾਵਾਂਗੇ। ਇਸ ਗੱਲ ਦਾ ਮੈਂ ਪ੍ਰਣ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।